ਹੈ। ਬਹੁਤ ਪਿਆਰਾ ਆਗਾਜ਼ ਹੁੰਦਾ ਉਹਨਾਂ ਦਾ, ਬਹੁਤ ਪਿਆਰੀ ਆਵਾਜ਼ ਹੁੰਦੀ ਹੈ, ਬਹੁਤ ਪਿਆਰਾ ਅੰਦਾਜ਼ ਹੁੰਦਾ।
ਜੀ, ਤੇ ਜੀ, ਆਓ ਜੀ ਸੁਣਦੇ ਹਾਂ ਸਾਡੇ ਬਹੁਤ ਪਿਆਰੇ ਸ਼ਾਇਰ ਅਮਨ ਦਾਤੇਵਾਸੀਆ ਜੀ ਨੂੰ।
ਜੀ।
ਆਪ ਹੀ ਅੰਦਰੋਂ ਬੋਲ ਰਿਹਾ ਏ, ਆਪੇ ਗੱਲ ਕਰ ਗੋਲ ਰਿਹਾ ਏ। ਆਪ ਹੀ ਅੰਦਰੋਂ ਬੋਲ ਰਿਹਾ ਏ, ਆਪੇ ਗੱਲ ਕਰ ਗੋਲ ਰਿਹਾ ਏ।
ਹੂੰ।
ਆਪੇ ਆਪ ਤੋਂ ਮੁਨਕਰ ਹੋ ਕੇ, ਆਪੇ ਆਪ ਤੋਂ ਮੁਨਕਰ ਹੋ ਕੇ, ਆਪੇ ਆਪ ਨੂੰ ਢੋਲ ਰਿਹਾ ਏ। ਆਪ ਹੀ ਅੰਦਰੋਂ ਬੋਲ ਰਿਹਾ ਏ, ਆਪੇ ਗੱਲ ਕਰ ਗੋਲ ਰਿਹਾ ਏ।
ਬਹੁਤ ਅੱਛਾ।
ਚਤਰ ਚਲਾਕੀ ਗੁਣ ਤੇ ਅਵਗੁਣ ਮੇਰੀ ਝੋਲੀ ਪਾਏ ਤੂੰ ਹੀ,
ਜੀ ਜੀ।
ਕਿਆ ਬਾਤ,
ਮੇਰੀ ਝੋਲੀ ਪਾਏ ਤੂੰ ਹੀ। ਚੁੱਪ ਰਹਿਣ ਦਾ ਵੱਲ ਸਿਖਾ ਕੇ, ਚੁੱਪ ਰਹਿਣ ਦਾ ਵੱਲ ਸਿਖਾ ਕੇ, ਆਪੇ ਭੇਦ ਨੂੰ ਖੋਲ ਰਿਹਾ ਏ। ਆਪ ਹੀ ਅੰਦਰੋਂ ਬੋਲ ਰਿਹਾ ਏ, ਆਪੇ ਗੱਲ ਕਰ ਗੋਲ ਰਿਹਾ
ਬਹੁਤ ਅੱਛਾ।
ਕਿਆ ਬਾਤ ਹੈ,
ਏ। ਮੇਰੀ ਹਸਤੀ ਵਿੱਚ ਇਹ ਬਸਤੀ, ਇਹ ਸਭ ਤੇਰੀ ਕਿਰਪਾ ਸਾਰੀ, ਇਹ ਸਭ ਤੇਰੀ ਕਿਰਪਾ ਸਾਰੀ।
ਹੂੰ।
ਮਾਨਵ ਰੂਪੀ ਫੁੱਲ ਖਿੜਾ ਕੇ, ਮਾਨਵ ਰੂਪੀ ਫੁੱਲ ਖਿੜਾ ਕੇ, ਕਿਉਂ ਤੂੰ ਆਪ ਮਧੋਲ ਰਿਹਾ ਏ?
ਫੁੱਲ ਖਿੜਾ ਕੇ।
ਆਪ ਹੀ ਅੰਦਰੋਂ ਬੋਲ ਰਿਹਾ ਏ, ਆਪੇ ਗੱਲ ਕਰ ਗੋਲ ਰਿਹਾ ਏ।
ਬਹੁਤ ਅੱਛਾ, ਬਹੁਤ ਸੋਹਣਾ।
ਜਾਤ ਪਾਤ ਤੇ ਧਰਮ ਕਰਮ ਸਭ ਆਪ ਸੁਝਾ ਕੇ ਮਾਨਵ ਤਾਈਂ, ਆਪ ਸੁਝਾ ਕੇ ਮਾਨਵ ਤਾਈਂ।
ਹੂੰ।
ਆਪੇ ਉੱਚਾ ਨੀਵਾਂ ਕਹਿ ਕੇ, ਆਪੇ ਉੱਚਾ ਨੀਵਾਂ ਕਹਿ ਕੇ, ਆਪੇ ਕਰ ਸਮਤੋਲ ਰਿਹਾ ਏ।
ਕਿਆ ਬਾਤ,
ਆਪ ਹੀ ਅੰਦਰੋਂ ਬੋਲ ਰਿਹਾ ਏ, ਆਪੇ ਗੱਲ ਕਰ ਗੋਲ ਰਿਹਾ ਏ।
ਬਹੁਤ ਅੱਛਾ।
ਮੰਦ ਬੁੱਧੀ ਤੇ ਸਤ ਬੁੱਧੀ ਦੋ ਪਾਸੇ ਇੱਕ ਹੀ ਜੀਵਨ ਦੇ ਨੇ, ਦੋ ਪਾਸੇ ਇੱਕ ਹੀ ਜੀਵਨ ਦੇ ਨੇ।
ਜੀ। ਜੀਵਨ ਦੇ।
ਆਪੇ ਸੁਣਦਾ ਮਿੱਠੀ ਬਾਣੀ, ਆਪੇ ਸੁਣਦਾ ਮਿੱਠੀ ਬਾਣੀ, ਆਪੇ ਬੋਲ ਕੁਬੋਲ ਰਿਹਾ ਏ। ਆਪ ਹੀ ਅੰਦਰੋਂ ਬੋਲ ਰਿਹਾ ਏ, ਆਪੇ ਗੱਲ ਕਰ ਗੋਲ ਰਿਹਾ
ਬਹੁਤ ਅੱਛਾ, ਬਹੁਤ ਸੋਹਣਾ।
ਵਾਹ।
ਏ। ਵੇਦ ਪੁਰਾਨ ਕੁਰਾਨ ਤੇ ਗੀਤਾ, ਬਾਈਬਲ ਵੀ ਏ ਤੇਰੀ ਬਾਣੀ, ਬਾਈਬਲ ਵੀ ਏ ਤੇਰੀ ਬਾਣੀ।
ਹੂੰ।
ਦੀਨ ਈਮਾਨ ਤੋਂ ਡੁੱਲ ਕੇ ਆਪੇ, ਦੀਨ ਈਮਾਨ ਤੋਂ ਡੁੱਲ ਕੇ ਆਪੇ, ਆਪੇ ਖੜਾ ਅਡੋਲ ਰਿਹਾ ਏ। ਆਪ ਹੀ ਅੰਦਰੋਂ ਬੋਲ ਰਿਹਾ ਏ, ਆਪੇ ਗੱਲ ਕਰ ਗੋਲ ਰਿਹਾ ਏ।
ਬਹੁਤ ਅੱਛਾ।
ਜੀ, ਵਾਹ।
ਬਹੁਤ ਅੱਛਾ।
ਤੂੰ ਸੰਸਾਰੀ, ਤੂੰ ਭੰਡਾਰੀ, ਆਪੇ ਤੂੰ ਦੀਵਾਨ ਸਜਾਵੇਂ, ਆਪੇ ਤੂੰ ਦੀਵਾਨ ਸਜਾਵੇਂ।
ਜੀ।
ਆਪੇ ਗੁਣ ਫੁਰਮਾਨ ਅਲਾਵੇ, ਆਪੇ ਗੁਣ ਫੁਰਮਾਨ ਅਲਾਵੇ, ਖੋਲ ਤੂੰ ਆਪੇ ਪੋਲ ਰਿਹਾ ਏ, ਆਪ ਹੀ ਅੰਦਰੋਂ ਬੋਲ ਰਿਹਾ ਏ, ਆਪੇ ਗੱਲ ਕਰ ਗੋਲ ਰਿਹਾ ਏ।
ਕਿਆ ਬਾਤ ਹੈ।
ਮੇਰੀ ਯਾਦ ਨਾ ਆਵੇ ਤੈਨੂੰ, ਸਮਝ ਨਾ ਆਵੇ ਗੂੜ ਪਹੇਲੀ, ਸਮਝ ਨਾ ਆਵੇ ਗੂੜ ਪਹੇਲੀ।
ਜੀ।
ਹੁਣ ਕਿਉਂ ਬਣਿਆ ਸੱਤ ਬੇਗਾਨਾ, ਹੁਣ ਕਿਉਂ ਬਣਿਆ ਸੱਤ ਬੇਗਾਨਾ, ਹਰਦਮ ਜਿਸ ਦੇ ਕੋਲ ਰਿਹਾ ਏ, ਆਪ ਹੀ ਅੰਦਰੋਂ ਬੋਲ ਰਿਹਾ ਏ, ਆਪੇ ਗੱਲ ਕਰ ਗੋਲ ਰਿਹਾ ਏ।
ਬਹੁਤ ਅੱਛਾ। ਬਹੁਤ ਵਧੀਆ ਜੀ।
ਗਜ਼ਲ ਦਾ ਮਤਲਾ ਹੈ, ਮਕਤਾ ਹੈ।
ਜੀ।
ਜੀ, ਇਰਸ਼ਾਦ।
ਮੈਂ ਤਾਂ ਸਿੱਧਾ ਜਿਹਾ ਬੰਦਾ, ਕੀ ਜਾਣਾ ਮੈਂ ਘੁੰਮਣ ਘੇਰੀ।
ਹੂੰ। ਵਾਹ!
ਜੀ ਜੀ।
ਮੈਂ ਤਾਂ ਸਿੱਧਾ ਜਿਹਾ ਬੰਦਾ, ਕੀ ਜਾਣਾ ਮੈਂ ਘੁੰਮਣ ਘੇਰੀ, ਕੀ ਜਾਣਾ ਮੈਂ ਘੁੰਮਣ ਘੇਰੀ।
ਹੂੰ, ਕੀ ਜਾਣਾ ਮੈਂ ਘੁੰਮਣ ਕੇ। ਬਿਲਕੁਲ। ਹੂੰ।
ਅਮਨ ਨੂੰ ਤਾਂ ਇੰਜ ਲੱਗਦਾ ਸੱਜਣਾ, ਅਮਨ ਨੂੰ ਤਾਂ ਇੰਜ ਲੱਗਦਾ ਸੱਜਣਾ, ਕਰ ਤੂੰ ਜਿਵੇਂ ਕਲੋਲ ਰਿਹਾ ਏ,
ਕਿਆ ਬਾਤ ਹੈ! ਬਹੁਤ ਅੱਛਾ
ਹੂੰ, ਬਹੁਤ ਅੱਛਾ।
ਆਪ ਹੀ ਅੰਦਰੋਂ ਬੋਲ ਰਿਹਾ ਏ, ਆਪੇ ਗੱਲ ਕਰ ਗੋਲ ਰਿਹਾ ਏ।
ਸ਼ੇਰ, ਬਹੁਤ ਅੱਛਾ। ਹੂੰ।
ਆਪੇ ਆਪ ਤੋਂ ਮੁਨਕਰ ਹੋ ਕੇ, ਆਪੇ ਆਪ ਤੋਂ ਮੁਨਕਰ ਹੋ ਕੇ, ਆਪੇ ਆਪ ਨੂੰ ਢੋਲ ਰਿਹਾ ਏ, ਆਪ ਹੀ ਅੰਦਰੋਂ ਬੋਲ ਰਿਹਾ ਏ,
ਜੀ।
ਬਹੁਤ ਅੱਛਾ, ਬਹੁਤ ਅੱਛਾ।
ਆਪੇ ਗੱਲ ਕਰ ਗੋਲ ਰਿਹਾ ਏ, ਆਪ ਹੀ ਅੰਦਰੋਂ ਬੋਲ ਰਿਹਾ ਏ, ਆਪੇ ਗੱਲ ਕਰ ਗੋਲ ਰਿਹਾ ਏ, ਆਪੇ
ਬਹੁਤ ਅੱਛਾ।
ਬਹੁਤ ਅੱਛਾ।
ਗੱਲ ਕਰ ਗੋਲ ਰਿਹਾ ਏ, ਆਪੇ ਗੱਲ ਕਰ ਗੋਲ ਰਿਹਾ ਏ।
ਕਿਆ ਬਾਤ ਹੈ! ਬਹੁਤ ਖੂਬ, ਬਹੁਤ ਖੂਬ ਕਲਾਮ
ਧੰਨਵਾਦ ਜੀ।
ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਅਮਨ ਜੀ, ਬਹੁਤ ਮਿਹਰਬਾਨੀ, ਤੁਸੀਂ ਬੜੀ ਸੋਹਣੀ ਗਜ਼ਲ ਤਰੰਨਮ ਦੇ ਵਿੱਚ ਪੇਸ਼ ਕੀਤੀ, ਆਪਣੀ ਆਵਾਜ਼ ਦੇ ਨਾਲ ਹਾਜ਼ਰੀ ਲਾਈ, ਤੁਹਾਡਾ ਬਹੁਤ ਬਹੁਤ ਧੰਨਵਾਦ।
ਅਮਨ ਦਾਤੇਵਾਸੀਆ ਵੀਰ ਜੀ। ਜੀ। ਜੀ, ਬਿਲਕੁਲ।
ਤੇ ਪ੍ਰੋਗਰਾਮ ਨੂੰ ਅੱਗੇ ਤੋਰੀਏ, ਕਮੈਂਟਸ ਵੱਲ ਆ ਜਾਈਏ, ਸਾਡੇ ਦੋਸਤਾਂ ਦੇ ਕਮੈਂਟਸ ਆਏ ਨੇ।
ਜੀ, ਬਿਲਕੁਲ, ਬਹੁਤ ਹੀ ਖੂਬਸੂਰਤ ਆਵਾਜ਼, ਅੰਦਾਜ਼ ਔਰ ਰਚਨਾ ਤੁਹਾਡੀ।